ਸੋ ਅੱਗੇ ਵਧਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਣਕ ਦੀ ਖਰੀਦ ਦੌਰਾਨ ਮੰਡੀਆਂ ਦੇ ਸਮੁੱਚੇ ਪ੍ਰਬੰਧਨ ਨੂੰ ਚੁਸਤ ਦਰੁਸਤ ਬਣਾਉਣ ਦੇ ਲਈ ਵੱਖ-ਵੱਖ ਵਿਭਾਗਾਂ ਨੂੰ ਜਾਰੀ ਕੀਤੇ ਗਏ ਸਖਤ ਆਦੇਸ਼ਾਂ ਦੇ ਬਾਵਜੂਦ ਵੀ ਪ੍ਰਸ਼ਾਸਨਿਕ ਅਧਿਕਾਰੀ ਟਸ ਤੋਂ ਮਸ ਨਹੀਂ ਹੋਏ। ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰਦਿਆਂ ਵੱਖ-ਵੱਖ ਵਿਭਾਗਾਂ ਨੇ Sri Muktsar Sahib ਦੇ ਸਰਾਏ ਨਾਗਾ ਤੋਂ ਮਰਾੜ ਕਲਾਂ ਰੋਡ ਤੇ ਸ਼ੈਲਰਾਂ ਦੇ ਵਿੱਚ ਅਨਾਜ ਦੀਆਂ ਨਕਲੀ ਮੰਡੀਆਂ ਬਣਾ ਕੇ ਕਣਕ ਉਤਰਵਾਣੀ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਅਧਿਕਾਰਿਕ ਤੌਰ ਤੇ ਬਣਾਈਆਂ ਅਨਾਜ ਮੰਡੀਆਂ ਦੇ ਵਿੱਚ ਸਾਫ਼ ਸਫਾਈ ਵਿਵਸਥਾ ਦਾ ਇੰਨਾ ਮਾੜਾ ਹਾਲ ਹੈ ਕਿ ਕਿਸਾਨਾਂ ਨੂੰ ਫਸਲ ਉਤਾਰਨ ਤੋਂ ਪਹਿਲਾਂ ਹੀ ਆਪ ਝਾੜੂ ਚੁੱਕ ਕੇ ਸਾਫ਼ ਸਫਾਈ ਕਰਨੀ ਪੈ ਰਹੀ ਹੈ। ਸੋ Sri Muktsar Sahib ਦੇ ਡਿਪਟੀ ਕਮਿਸ਼ਨਰ ਹਰਪ੍ਰੀਤ ਸਿੰਘ ਸੂਦਨ ਨੇ ਆਖਿਆ ਕਿ ਹੁਣ ਤੱਕ ਕਿਸੇ ਵੀ ਵਿਅਕਤੀ ਨੂੰ ਸ਼ੈਲਰ ਦੇ ਵਿੱਚ ਕਣਕ ਉਤਰਵਾਉਣ ਦੀ ਮਨਜ਼ੂਰੀ ਨਹੀਂ ਦਿੱਤੀ ਗਈ ਹੈ ਅਤੇ ਇਸ ਮਾਮਲੇ ਦੀ ਉਹ ਖੁਦ ਜਾਂਚ ਕਰਨਗੇ। ਸੋ ਅਸਲੀ ਅਨਾਜ ਮੰਡੀਆਂ ਦੇ ਵਿੱਚ ਸਫਾਈ ਪ੍ਰਬੰਧਾਂ ਦਾ ਬੇਹੱਦ ਬੁਰਾ ਹਾਲ ਹੈ। ਕਿਸਾਨ ਨੇ ਜਿਹੜੇ ਕਿ ਇਸੇ ਤਰੀਕੇ ਦੇ ਨਾਲ ਹੀ ਜਿਹੜੇ ਕਿ ਕਣਕ ਉਤਰਵਾਉਣ ਦੇ ਲਈ ਜਿਹੜੇ ਕਿ ਮਜਬੂਰ ਹੋ ਰਹੇ ਨੇ।